ਕੈਨੇਡਾ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੇਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੇ ਪੀਆਰ ਦੀ ਅਰਜੀ ਦੇ ਨਾਲ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ ਇਹ ਨਵੇਂ ਨਿਯਮ 1 ਅਗਸਤ 2025 ਤੋਂ ਲਾਗੂ ਹੋਣਗੇ ਇਸ ਤੋਂ ਪਹਿਲਾਂ ਬਿਨੇਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ ਹੁਣ ਬਿਨੇਕਾਰ ਪੀਆ ਦੇ ਲਈ ਇਨਵਿਟੇਸ਼ਨ ਆਨ ਤੇ ਵੀ ਪੀਆਰ ਦੀ ਅਰਜੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨੀਏ ਇਮੀਗ੍ਰੇਸ਼ਨ ਮਾਰਦਾ ਕਹਿੰਨੇ ਕਿ ਇਸ ਦਿਨ ਆ ਸਕੋ ਅਲਜੀਆ ਦਾ ਨਿਪਟਾਰਾ ਵੀ ਜਲਦੀ ਹੋਵੇਗਾ ਐਕਸਪ੍ਰੈਸ ਐਂਟਰੀ ਅਜਿਆ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਬੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ਿਡੈਂਸੀ ਹਾਸਲ ਕਰ ਸਕਦੇ ਨੇ ਇਸ ਦੇ ਵਿੱਚ ਬਿਨੇਕਾਰਨ ਨੂੰ ਉਮਰ ਪੜ੍ਹਾਈ ਤਜਰਬੇ ਅਤੇ ਪਛਾਣ ਦੀ ਮਹਾਰਤਾ ਦੀ ਦੇ ਨੰਬਰ ਵੀ ਮਿਲਦੇ ਨੇ ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ ਐਕਸਪ੍ਰੈਸ ਐਂਟਰੀ ਅਧੀਨ ਬਿਨੇਕਾਰਨ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ ਪੀਆਰ ਮਿਲ ਜਾਂਦੀ ਸੀ ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ ਗੋਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਰਜੀਹੀ ਸ਼੍ਰੇਣੀ ਦੇ ਵਿੱਚ ਕੁਝ-ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ ਫਰਾਂਚ ਤੋਂ ਇਲਾਵਾ ਹੈਲਥ ਸਟੈਂਡ ਟ੍ਰੇਡ ਖੇਤੀਬਾੜੀ ਅਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ 2024 ਦੌਰਾਨ ਐਕਸਪ੍ਰੈਸ ਐਨਟੀ ਅਰੀਨ 52 ਦ્વાਰ ਕੱਢੇ ਗਏ ਅਤੇ 98903 ਬਿਨੇਕਾਰਾਂ ਨੂੰ ਪੀਆਰ ਦੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 110268 ਬਿਨੇਕਾਰਾਂ ਨੂੰ ਜਦਕੀ 2022 ਦੌਰਾਨ 40539 ਬਿਨੇਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਦਕਾ ਦੇ ਵੱਲੋਂ 2025 ਦੌਰਾਨ 395000 ਅਤੇ 2026 ਦੌਰਾਨ 380000 ਬਿਨੇਕਾਰਾਂ ਨੂੰ ਪੀਆ ਦੇਣ ਦਾ ਟਿਚੇ 2027 ਦੇ ਵਿੱਚ ਟਿਚੇ ਨੂੰ ਹੋਰ ਕਟਾ ਕੇ 365000 ਰੱਖਿਆ ਗਿਆ ਹੈ ਕੈਨੇਡਾ ਇਮੀਗ੍ਰੇਸ਼ਨ ਮੰਤਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੈਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੇ ਪੀਆਰ ਦੀ ਅਰਜੀ ਦੇ ਨਾਲ ਨਾਲ ਨੱਥੀ ਕਰਨਾ ਪਵੇਗਾ ਇਹ ਨਵੇਂ ਨਿਯਮ 1 ਅਗਸਤ 2025 ਤੋਂ ਲਾਗੂ ਹੋਣਗੇ ਇਸ ਤੋਂ ਪਹਿਲਾਂ ਵੀ ਬਿਨੈਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਉਡੀਕ ਕਰਨ ਦੇ ਲਈ ਕਿਹਾ ਜਾਂਦਾ ਸੀ ਹੁਣ ਬਿਨੈਕਾਰ ਪੀਆ ਦੇ ਲਈ ਇਨਵਿਟੇਸ਼ਨ ਆਨ ਤੇ ਵੀ ਪੀਆਰ ਦੀ ਅਰਜੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨੀਗੀ ਇਮੀਗ੍ਰੇਸ਼ਨ ਮਾਰਦਾ ਕਹਿੰਦਾ ਕਿ ਇਸ ਦਿਨ ਆ ਸਕੋ ਅਲਜੀਆ ਦਾ ਨਿਪਟਾਰਾ ਵੀ ਜਲਦੀ ਹੋਵੇਗਾ ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਬੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ ਇਸ ਦੇ ਵਿੱਚ ਬਿਨੇ ਕਾਰਨ ਉਮਰ ਪੜ੍ਹਾਈ ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਆਦਿ ਦੇ ਨੰਬਰ ਵੀ ਮਿਲਦੇ ਨੇ ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ ਐਕਸਪ੍ਰੈਸ ਐਂਟਰੀ ਅਧੀਨ ਬਿਨੇ ਕਾਰਨ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ ਪੀਆਰ ਮਿਲ ਜਾਂਦੀ ਸੀ ਇਸ ਪ੍ਰੋਗਰਾਮ ਦੇ ਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿੱਚ ਅਰਜ਼ੀ ਦਾ ਬਹੁਤ ਥੋੜੇ ਸਮੇਂ ਦੇ ਵਿੱਚ ਨਿਚਾਰਾ ਕੀਤਾ ਜਾਂਦਾ ਹੈ। ਗੋਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਲਜੀਹੀ ਸ਼੍ਰੇਣੀ ਦੇ ਵਿੱਚ ਕੁਝ-ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫਰਾਂਚ ਤੋਂ ਇਲਾਵਾ ਹੈਲਥ, ਸਟਾਮ, ਟ੍ਰੇਡ, ਖੇਤੀਬਾੜੀ ਅਤੇ ਸਿੱਖਿਆ ਖੇਤਰ ਤਲਜੀਹ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ। 2024 ਦੌਰਾਨ ਐਕਸਪ੍ਰੈਸ ਐਂਟੀ ਅਰੀਨ 52 ਦਰਾਂ ਕੱਢੇ ਗਏ ਅਤੇ 98903 ਬਿਨੇਕਾਰਾਂ ਨੂੰ ਪੀਆਰਡੀ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 110268 ਬਿਨੇਕਾਰਾਂ ਨੂੰ ਜਦਕੀ 2022 ਦੌਰਾਨ 40539 ਬਿਨੇਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਦਕਾ ਦੇ ਵੱਲੋਂ 2025 ਦੌਰਾਨ 395000 ਅਤੇ 2026 ਦੌਰਾਨ 380000 ਬਿਨੇਕਾਰਾਂ ਨੂੰ ਪੀ ਦੇਨਟ ਟਿਚੇ 2025 ਦੇ ਵਿੱਚ ਟਿਚੇ ਨੂੰ ਹੋਰ ਕਟਾ ਕੇ 365000 ਰੱਖਿਆ ਗਿਆ ਕੈਨੇਡਾ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਨਵੇਂ ਨਿਯਮਾਂ ਦੇ ਮੁਤਾਬਕ ਹੁਣ ਬਿਨੇਕਾਰਾਂ ਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੇ ਪੀਆਰ ਦੀ ਅਰਜੀ ਦੇ ਨਾਲ ਮੈਡੀਕਲ ਕਰਕੇ ਨਾਲ ਨੱਥੀ ਕਰਨਾ ਪਵੇਗਾ ਇਹ ਨਵੇਂ ਨਿਯਮ 1 ਅਗਸਤ 2025 ਤੋਂ ਲਾਗੂ ਹੋਣਗੇ ਇਸ ਤੋਂ ਪਹਿਲਾਂ ਬਿਨੇਕਾਰਾਂ ਨੂੰ ਇਮੀਗ੍ਰੇਸ਼ਨ ਵਿਭਾਗ ਦੀਆਂ ਹਦਾਇਤਾਂ ਤੱਕ ਅਪਡੇਟ ਕਰਨ ਦੇ ਲਈ ਕਿਹਾ ਜਾਂਦਾ ਸੀ ਹੁਣ ਬਿਨੇਕਾਰ ਪੀਆ ਦੇ ਲਈ ਇਨਵਿਟੇਸ਼ਨ ਆਨ ਤੇ ਵੀ ਪੀਆਰ ਦੀ ਅਰਜੀ ਲਗਾਉਂਦੇ ਸਮੇਂ ਨਾਲ ਹੀ ਮੈਡੀਕਲ ਰਿਪੋਰਟ ਵੀ ਨੱਥੀ ਕਰਨੀਏ ਇਮੀਗ੍ਰੇਸ਼ਨ ਮਾਰਦਾ ਕਹਿੰਦਾ ਕਿ ਇਸ ਦਿਨ ਆ ਸਕੋ ਅਲਜੀਆ ਦਾ ਨਿਪਟਾਰਾ ਵੀ ਜਲਦੀ ਹੋਵੇਗਾ ਐਕਸਪ੍ਰੈਸ ਐਂਟਰੀ ਇਹ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਬੰਦ ਵਿਅਕਤੀ ਸਿੱਧੇ ਤੋਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ਿਡੈਂਸੀ ਹਾਸਲ ਕਰ ਸਕਦੇ ਨੇ ਇਸ ਦੇ ਵਿੱਚ ਬਿਨਕਾਰਨ ਨੂੰ ਉਮਰ ਪੜ੍ਹਾਈ ਤਜਰਬੇ ਅਤੇ ਪਾਸ਼ਾ ਦੀ ਮੁਹਾਰਤ ਦੀ ਦੇ ਨੰਬਰ ਵੀ ਮਿਲਦੇ ਨੇ ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ ਐਕਸਪ੍ਰੈਸ ਐਂਟਰੀ ਅਧੀਨ ਬਿਨਕਾਰਨ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੈਸਟੀਗੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ ਪੀਆਰ ਮਿਲ ਜਾਂਦੀ ਸੀ ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ ਦੇ ਵਿਚ ਅਰਜ਼ੀ ਦਾ ਬਹੁਤ ਥੋੜੇ ਸਮੇਂ ਦੇ ਵਿੱਚ ਨਿਚਾਰਾ ਕੀਤਾ ਜਾਂਦਾ ਹੈ ਗੋਤਲਬ ਹੈ ਕਿ ਮੰਤਰਾਲੇ ਦੇ ਵੱਲੋਂ ਹਾਲ ਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਤਲਜੀਹੀ ਸ਼੍ਰੇਣੀ ਦੇ ਵਿੱਚ ਕੁਝ-ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ ਫਰਾਂਸ ਤੋਂ ਇਲਾਵਾ ਹੈਲਥ ਸਟੈਂਡ ਟ੍ਰੇਡ ਖੇਤੀਬਾੜੀ ਅਤੇ ਸਿੱਖਿਆ ਖੇਤਰ ਤਲਜੀਹੀ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਨੇ 2024 ਦੌਰਾਨ ਐਕਸਪ੍ਰੈਸ ਐਂਟੀ ਅਰੀਨ 52 ਦਰਾ ਕੱਢੇ ਗਏ ਅਤੇ 98903 ਬਿਨੇਕਾਰਾਂ ਨੂੰ ਪੀਆਰਡੀ ਅਰਜ਼ੀ ਦੇਣ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ 2023 ਦੌਰਾਨ 110268 ਬਿਨੇਕਾਰਾਂ ਨੂੰ ਜਦਕੀ 2022 ਦੌਰਾਨ 40539 ਬਿਨੇਕਾਰਾਂ ਨੂੰ ਇਨਵੈਸਟੀਗੇਸ਼ਨ ਭੇਜੇ ਗਏ ਸਨ। ਫੈਡਰਲ ਸਦਕਾ ਦੇ ਵੱਲੋਂ 2025 ਦੌਰਾਨ 395000 ਅਤੇ 2026 ਦੌਰਾਨ 380000 ਬਿਨੇਕਾਰਾਂ ਨੂੰ ਪੀਆ ਦੇਣ ਦਾ ਟਿੱਚਾ 2023 ਦੇ ਵਿੱਚ ਟਿੱਚੇ ਨੂੰ ਹੋਰ ਕਟਾ ਕੇ 362000 ਰੱਖਿਆ ਗਿਆ ਹੈ